ਬੜੇ ਜ਼ਿਆਦਾ ਕਿਸਾਨ ਇਹਨਾਂ ਦਿਨਾਂ ਦੇ ਵਿੱਚ ਕਣਕ ਨੂੰ ਪਾਣੀ ਲਾਈ ਜਾਂਦੇ ਨੇ, ਪਰ ਇਹ ਵੀਡੀਓ ਜਿਹੜੀ ਤੁਹਾਨੂੰ ਸੁਚੇਤ ਕਰਨ ਦੇ ਵਾਸਤੇ ਬਣਾਈ ਗਈ ਹੈ। ਜੇਕਰ ਤੁਹਾਡਾ ਵੀ ਕਣਕ ਦਾ ਪਾਣੀ ਇਹਨਾਂ ਦਿਨਾਂ ਦੇ ਵਿੱਚ ਚੱਲੀ ਜਾਂਦਾ ਹੈ ਤਾਂ ਇਹ ਵੀਡੀਓ ਜਿਹੜੀ ਦੇਖਣੀ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਐਂਡ ਤੱਕ ਵੇਖਿਓ ਜੇ, ਤੇ ਚੈਨਲ ਨੂੰ ਜੇਕਰ ਹਾਲੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਕਿਸੇ ਵੀ ਕਿਸਾਨ ਨੇ, ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ। ਸੋ ਦੋਸਤੋ, ਮਾਰਚ ਮਹੀਨੇ ਦਾ ਪੱਖ ਚੱਲੀ ਜਾਂਦਾ ਹੈ, ਫਰਵਰੀ ਮਹੀਨਾ ਖਤਮ ਹੋਣ ਵਾਲਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਮਾਰਚ ਦੇ ਚੜ੍ਹਦੇ ਆਪਾਂ ਨੂੰ ਪੰਜਾਬ ਦੇ ਵਿੱਚ ਤੇਜ਼ ਹਵਾਵਾਂ, ਕੁਝ ਥਾਵਾਂ ਦੇ ਉੱਤੇ ਬਾਰਿਸ਼, ਕੁਝ ਥਾਵਾਂ ਦੇ ਉੱਤੇ ਹਲਕੀ ਗੜੇਮਾਰੀ ਜਿਹੜੀ ਉਹ ਦੇਖਣ ਨੂੰ ਮਿਲਣ ਜਾ ਰਹੀ ਹੈ। ਪੰਜਾਬ ਦਾ ਮੌਸਮ ਜਿਹੜਾ ਬਦਲਣ ਜਾ ਰਿਹਾ ਹੈ ਇੱਕ ਮਾਰਚ ਤੋਂ ਲੈ ਕੇ ਤਿੰਨ ਚਾਰ ਮਾਰਚ ਤੱਕ। ਹਲਕੇ ਮੀਂਹ ਦੇ ਛਰਾਟੇ, ਦਰਮਿਆਨਾ ਮੀਂਹ ਕਈ ਇਲਾਕਿਆਂ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਜਿਹੜਾ ਮਿਲ ਸਕਦਾ ਹੈ ਆਉਣ ਵਾਲੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਇੱਕ ਮਾਰਚ ਤੋਂ ਲੈ ਕੇ ਤਿੰਨ ਚਾਰ ਮਾਰਚ ਤੱਕ। ਤੇ ਤੇਜ਼ ਹਵਾਵਾਂ ਜਿਹੜੀਆਂ, ਜਿਹੜੀ ਆਪਣੀ ਮੇਨ ਗੱਲ ਮੁੱਕਦੀ ਉਹ ਇਹ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਾਫੀ ਤੇਜ਼ ਹਵਾਵਾਂ ਜਿਹੜੀਆਂ, ਹਨੇਰੀਆਂ ਉਹ ਚੱਲ ਸਕਦੀਆਂ ਨੇ। ਜੇਕਰ ਤੁਸੀਂ ਕਣਕ ਨੂੰ ਪਾਣੀ ਲਾਈ ਜਾਂਦੇ ਹੋ ਤਾਂ ਬੰਦ ਕਰ ਦਿਓ ਕਣਕ ਦਾ ਪਾਣੀ, ਕਿਉਂਕਿ ਪਾਣੀ ਜੇਕਰ ਲੱਗਾ ਹੋਵੇਗਾ ਤੇਜ਼ ਹਵਾ ਚੱਲਣ ਦੀ ਜਿਹੜੀ ਬਿਲਕੁਲ ਚਾਂਸ ਨੇ ਉਹ ਬਣ ਚੁੱਕੇ ਨੇ, ਤਾਂ ਤੁਹਾਡੀ ਕਣਕ ਬਹੁਤ ਨੁਕਸਾਨੀ ਜਾ ਸਕਦੀ ਹੈ, ਡਿੱਗ ਸਕਦੀ ਹੈ। ਪਾਣੀ ਬੰਦ ਕਰ ਦਿਓ। ਚਾਰ ਪੰਜ ਮਾਰਚ ਤੋਂ ਬਾਅਦ ਦੇ ਵਿੱਚ ਹੀ ਪਾਣੀ ਕਣਕ ਦਾ ਜਿਹੜਾ ਤੁਸੀਂ ਲਾਓ, ਦੁਬਾਰੇ ਕੰਟੀਨਿਊ ਕਰੋ ਜੇਕਰ ਤੁਸੀਂ ਕਣਕ ਨੂੰ ਪਾਣੀ ਹਾਲੇ ਲਾਉਣਾ ਹੈ। ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਅੱਗੇ ਤੋਂ ਅੱਗੇ ਹੋਰ ਆਪਣੇ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਵੀ ਕਰਿਓ ਜੀ, ਤਾਂ ਜੋ ਉਹਨਾਂ ਨੂੰ ਵੀ ਇਸ ਜਾਣਕਾਰੀ ਦੇ ਬਾਰੇ ਪਤਾ ਲੱਗ ਸਕੇ। ਜਿਹੜੇ ਜਿਹੜੇ ਕਿਸਾਨ ਕਣਕ ਨੂੰ ਪਾਣੀ ਲਾਈ ਜਾਂਦੇ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।